ਅੰਮ੍ਰਿਤਸਰ ਹਲਕਾ ਪੱਛਮੀ ਦੇ ਵਿਧਾਇਕ ਜਸਬੀਰ ਸੰਧੂ ਵਿਰੁੱਧ ਵਾਲਮੀਕੀ ਭਾਈਚਾਰੇ ਨੇ ਅੱਜ ਭੰਡਾਰੀ ਪੁਲ ਤੇ ਭਾਰੀ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਦੌਰਾਨ ਸੰਸਥਾਵਾਂ ਦੇ ਆਗੂਆਂ ਨੇ ਵਿਧਾਇਕ ਦੇ ਪੋਸਟਰ ਵੀ ਫਾੜ ਦਿੱਤੇ। ਜਦੋਂ ਪੁਲਿਸ ਨੇ ਪੋਸਟਰ ਫਾੜਨ ਵਾਲੇ ਇੱਕ ਨੌਜਵਾਨ ਨੂੰ ਹਿਰਾਸਤ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਤਾਂ ਸਥਿਤੀ ਹੋਰ ਜ਼ਿਆਦਾ ਤਣਾਅਪੂਰਨ ਹੋ ਗਈ। ਇਸ ਸਮੇਂ ਪੁਲਿਸ ਅਤੇ ਵਾਲਮੀਕੀ ਆਗੂਆਂ ਵਿਚਾਲੇ ਧੱਕਾ ਮੁੱਕੀ ਵੀ ਹੋਈ। ਵਾਲਮੀਕੀ ਤੀਰਥ ਧੁਨਾ ਸਾਹਿਬ ਟਰੱਸਟ ਦੇ ਬਾਬਾ ਬਲਵੰਤ ਨਾਥ ਅਤੇ ਆਗੂ ਜੱਗੂ ਪ੍ਰਧਾਨ ਨੇ ਦੱਸਿਆ ਹੈ ਕਿ ਜਸਬੀਰ ਸੰਧੂ ਵੱਲੋਂ ਵਾਲਮੀਕੀ ਤੀਰਥ ਤੇ ਆਪਣਾ ਪਾਰਟੀ ਚਿੰਨ੍ਹ ਝਾੜੂ ਵਾਲਾ ਲੋਗੋ ਲਗਾਇਆ ਗਿਆ ਸੀ, ਜਿਹੜਾ ਕਿ ਸੰਪੂਰਨ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਹੈ। ਉਹਨਾਂ ਨੇ ਦੱਸਿਆ ਹੈ ਕਿ ਇਹ ਇੱਕ ਸਿਰਫ ਟ੍ਰੇਲਰ ਸੀ। ਜੇਕਰ ਪ੍ਰਸ਼ਾਸਨ ਨੇ ਜਸਬੀਰ ਸੰਧੂ ਖਿਲਾਫ ਬੇਅਦਬੀ ਦਾ ਪਰਚਾ ਦਰਜ ਨਾ ਕੀਤਾ ਤਾਂ ਆਉਣ ਵਾਲੀ 20 ਜੁਲਾਈ ਨੂੰ ਸੂਬਾ ਪੱਧਰ ਤੇ ਚੱਕਾ ਜਾਮ ਕੀਤਾ ਜਾਵੇਗਾ। ਪੋਸਟਰ ਫਾੜਨ ਵਾਲੇ ਨੌਜਵਾਨ ਲਵਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਜਸਬੀਰ ਸੰਧੂ ਵੱਲੋਂ ਕੀਤੀ ਗਈ ਇਸ ਘਟਨਾ ਨੇ ਸਾਰੇ ਦਲਿਤ ਭਾਈਚਾਰੇ ਨੂੰ ਦੁਖੀ ਕੀਤਾ ਹੈ। ਇਸ ਕਰਕੇ ਹੀ ਉਸਨੇ ਗੁੱਸੇ ਵਿੱਚ ਆ ਕੇ ਉਸ ਦਾ ਪੋਸਟਰ ਫਾੜਿਆ। ਦੂਜੇ ਪਾਸੇ ਐਸਪੀ ਹਰਪਾਲ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਵਾਲਮੀਕੀ ਭਾਈਚਾਰੇ ਦੇ ਆਗੂਆਂ ਨਾਲ ਗੱਲਬਾਤ ਕਰਨ ਮਗਰੋਂ ਦਿੱਤਾ ਜਾਣ ਵਾਲਾ ਧਰਨਾ 4 ਦਿਨਾਂ ਦੇ ਲਈ ਮੁਲਤਵੀ ਕਰ ਦਿੱਤਾ ਗਿਆ ਹੈ। ਇਸ ਸੰਬੰਧ ਵਿੱਚ ਬਾਬਾ ਬਲਵੰਤ ਨਾਥ, ਵਾਲਮੀਕੀ ਆਗੂ ਜੱਗੂ ਪ੍ਰਧਾਨ, ਪੋਸਟਰ ਫਾੜਨ ਵਾਲੇ ਨੌਜਵਾਨ ਲਵਪ੍ਰੀਤ ਸਿੰਘ ਅਤੇ ਅੰਮ੍ਰਿਤਸਰ ਸਿਟੀ ਐਸਪੀ ਹਰਪਾਲ ਸਿੰਘ ਰੰਧਾਵਾ ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਵੀ ਸੁਣਾ ਰਹੇ ਹਾਂ।
ਜੀ ਮਹਾਰਾਜ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਭੰਡਾਰੀ ਪੁਲ ਤੇ ਸਾਰਾ ਸਾਡਾ ਸਮਾਜ ਇਕੱਠਾ ਹੋਇਆ, ਕੁਝ ਦਿਨ ਪਹਿਲਾਂ ਜਿਹੜਾ ਜਸਬੀਰ ਸਿੰਘ ਸੰਧੂ ਐਮਐਲਏ ਇਹ ਵਡਾਲੀ ਹਲਕੇ ਤੋਂ, ਜਿਨ੍ਹਾਂ ਨੂੰ ਸ਼ਰਾਈਨ ਬੋਰਡ ਦੇ ਵਿੱਚ ਮੈਂਬਰ ਨਿਯੁਕਤ ਕੀਤਾ ਗਿਆ ਸੀ ਔਰ ਜਿਨ੍ਹਾਂ ਨੂੰ ਉੱਥੋਂ ਦਾ ਗਿਆਨ ਨਾ ਹੋਣ ਕਾਰਨ, ਪਾਰਟੀ ਦੀ ਨਾ ਸਮਝੀ ਕਾਰਨ, ਇਹ ਜਿਹੜਾ ਲੋਗੋ ਵਾਲਮੀਕ ਮੰਦਿਰ ਦੇ ਜਿਹੜੇ ਮਾਡਲ ਤੇ ਲਾ ਕੇ ਇਹਨਾਂ ਨੇ ਬਹੁਤ ਵੱਡੀ ਖਾਮੀ ਕੀਤੀ, ਗਲਤੀ ਕੀਤੀ। ਇਹੋ ਮਾਡਲ ਕਿਤੇ ਦਰਬਾਰ ਸਾਹਿਬ ਟੈਂਪਲ ਤੇ ਲੱਗ ਜੇ ਜਾਂ ਦੁਰਗਿਆਣਾ ਮੰਦਿਰ ਟੈਂਪਲ ਤੇ ਲੱਗ ਜੇ ਤੇ ਹਿੰਦੂ ਸਮਾਜ ਜਾਂ ਸਿੱਖ ਸਮਾਜ ਇਹਨਾਂ ਲੋਕਾਂ ਦਾ ਕੀ ਅਸਰ ਕਰੇਗਾ, ਇੱਥੋਂ ਹਿਸਾਬ ਲਗਾਇਆ ਜਾ ਸਕਦਾ ਕਿ ਦਲਿਤਾਂ ਦਾ ਤੀਰਥ ਹੋਣ ਕਰਕੇ ਜਿਹੜਾ ਵਾਲਮੀਕ ਤੀਰਥਾਂ ਹਰ ਵਾਰੀ ਇਦਾਂ ਦੀ ਜਿਹੜੇ ਕਾਰੋਬਾਰ ਕੀਤੇ ਜਾਂਦੇ ਆ। ਆ ਹੁਣੇ ਹੁਣੇ ਜਿਹੜਾ ਇੱਕ ਛੋਟੇ ਜਿਹੇ ਬੱਚੇ ਨੇ ਜਿਹੜਾ ਉਹਨਾਂ ਦੇ ਬੈਨਰ ਪਾੜਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਸਰਕਾਰ ਦੇ ਜਿੰਨੇ ਇੱਥੇ ਸੀਨੀਅਰ ਅਫਸਰ ਆਏ ਆ, ਸਾਰਿਆਂ ਨੇ ਇਹਨਾਂ ਨੇ ਜ਼ਬਰਦਸਤੀ ਚੁੱਕ ਕੇ ਜਿਹੜਾ ਉਹਨੂੰ ਗੱਡੀ 'ਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਇੱਥੋਂ ਸਾਬਤ ਹੁੰਦਾ ਕਿ ਪ੍ਰਸ਼ਾਸਨ ਵੀ ਔਰ ਮੁੱਖ ਮੰਤਰੀ ਸਾਹਿਬ ਸਾਰੇ ਜਿਹੜੇ ਇਹਨਾਂ ਦੀ ਮਿਲੀ ਭੁਗਤ ਆ। ਇੱਕ ਦਲਿਤਾਂ ਦਾ ਤੀਰਥ ਹੋਣ ਕਰਕੇ ਇਹ ਕਦੇ ਵੀ ਵਾਲਮੀਕ ਤੀਰਥ ਦਾ ਜਿਹੜਾ ਸੰਤ ਸਮਾਜ ਆ, ਵਾਲਮੀਕੀ ਸਮਾਜ ਇਹਨੂੰ ਬਰਦਾਸ਼ਤ ਨਹੀਂ ਕਰੂਗਾ। ਇੰਨਾ ਕਹਿੰਦਾ ਹੈ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਹੈ, ਪ੍ਰਸ਼ਾਸਨ ਵੱਲੋਂ ਟਾਈਮ ਮੰਗਿਆ ਗਿਆ?
ਅਗਲਾ ਪ੍ਰੋਸੈਸ ਜਿਹੜਾ ਹੈ ਜੀ, ਮੰਗਲਵਾਰ ਤੱਕ ਟਾਈਮ ਦਿੱਤਾ ਹੈ। ਮੰਗਲਵਾਰ ਤੋਂ ਬਾਅਦ ਜਿਹੜਾ ਹੈ ਇਹ ਜਿੰਨੇ ਵਾਲਮੀਕੀ ਤੀਰਥ ਦੇ ਮਹਾਂਪੁਰਖ ਹੈਗੇ ਆ, ਮੇਨ ਗੱਦੀਆਂ ਦੇ ਸਾਰੇ ਮੀਟਿੰਗ, ਕੱਲ੍ਹ ਨੂੰ ਮੀਟਿੰਗ ਹੋਏਗੀ। ਮੀਟਿੰਗ ਤੋਂ ਬਾਅਦ ਜਿਹੜਾ ਨਿਰਣਾ ਲਿਆ ਜਾਏਗਾ, ਉਹਦੇ ਵਿੱਚ ਭੰਡਾਰੀ ਪੁਲ ਜਾਮ ਵੀ ਕੀਤਾ ਜਾਊਗਾ ਔਰ ਮਰਨ ਵਰਤ ਦੀ ਜੇ ਲੋੜ ਪਈ ਤੇ ਮਰਨ ਵਰਤ ਤੱਕ ਵੀ ਬੈਠਾ ਜਾਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਜਿਹੜਾ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਨਾਲੇ ਤੁਹਾਡੇ ਵੱਲੋਂ ਹੀ ਆਵਾਜ਼ ਚੁੱਕੀ ਗਈ ਸੀਗੀ ਬੋਰਡਾਂ ਦੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਸਾਡੀ ਜਿਹੜੀ All India Scheduled Caste Federation ਹਮੇਸ਼ਾ ਹੀ ਉਹਨੇ ਸਮਾਜ ਦੀ ਆਵਾਜ਼ ਨੂੰ ਬੁਲੰਦ ਕੀਤਾ ਵਾ ਤੇ ਉਹ ਸਮਾਜ ਦੀ ਜਿਹੜੀ ਆਵਾਜ਼ ਆ ਉਹ ਬੁਲੰਦ ਕਰਦੀ ਰਹੇਗੀ। ਉਹਨੇ ਮੇਰੇ ਨਾਲ ਸਾਡੇ ਸੁਮਿਤ ਕਾਲੀ ਜੀ, ਇਹ ਡਾਕਟਰ BR Ambedkar ਮਹਾਪੰਚਾਇਤ ਦੇ ਪ੍ਰਧਾਨ ਨੇ, ਉਹਨਾਂ ਨੇ ਵੀ, ਉਹ ਵੀ ਬੜੇ ਬਖੂਬੀ ਦੇ ਨਾਲ ਵਾਲਮੀਕ ਮਹਾਰਾਜ ਦੇ ਸਮਾਜ ਦੀ ਆਵਾਜ਼ ਉਠਾਉਂਦੇ ਨੇ। ਤੇ ਇਹ ਜਿਹੜਾ ਅੱਜ ਅਸੀਂ ਧਰਨਾ ਲਿਖਿਆ ਸੀ, ਉਹ ਧਰਨਾ ਇਸ ਕਰਕੇ ਲਿਖਿਆ ਸੀ, ਸਿਰਫ ਇਹ ਸਾਡੇ ਜਿਹੜੀਆਂ ਸੰਸਥਾਵਾਂ ਦੇ ਮੈਂਬਰ ਹੀ ਮੈਂਬਰ ਆਏ ਨੇ। ਇਹ ਤੇ ਸਿਰਫ ਅਸੀਂ ਥੋੜ੍ਹਾ ਜਿਹਾ ਇੱਕ ਟ੍ਰੇਲਰ ਦਿਖਾਇਆ ਵਾ ਵੀ ਇੱਕ ਚਾਨਣਾ ਪ੍ਰਸ਼ਾਸਨ ਨੂੰ ਕਿਹਾ ਵਾ ਵੀ ਪ੍ਰਸ਼ਾਸਨ, ਜੇ ਸਾਡਾ ਤੁਸੀਂ ਪਰਚਾ ਦਰਜ ਕਰਦੇ ਜੇ ਉਹ ਤੇ ਜਸਬੀਰ ਸਿੰਘ ਦੇ ਬੇਅਦਬੀ ਦਾ, ਫੇਰ ਨਹੀਂ ਪੈਂਦੇ। ਉਹਨਾਂ ਨੇ ਹਜੇ ਤੱਕ ਪਰਚਾ ਨਹੀਂ ਦਰਜ ਕੀਤਾ, ਨਾ ਦੇਰ ਰਾਤ ਤੱਕ ਬੋਰਡ ਲੱਗੇ ਹੋਏ, ਪਰ ਬੋਰਡ ਵੀ ਨਹੀਂ ਲਵਾਏ।
ਬੋਰਡ ਲਵਾਏ ਗਏ ਜੀ, ਬੋਰਡ ਤੁਹਾਡਾ ਪਤਾ ਲੱਗਾ ਵੀ ਤੇ ਉਦੋਂ ਬੋਰਡ ਵੀ ਲਵਾਏ ਗਏ, ਉਹਨਾਂ ਬਾਰੇ ਕੀ ਕਹਿਣਾ?
ਹਾਂਜੀ। ਬੋਰਡ ਜਦੋਂ ਅਸੀਂ ਸਾਡੀ ਵੀਡੀਓ ਵਾਇਰਲ ਹੋਈ, ਪ੍ਰਸ਼ਾਸਨ ਐਡਾ ਕੁ ਨਿਕੰਮਾ ਵਾ ਵੀ ਵੀਡੀਓ ਵਾਇਰਲ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਬੋਰਡ ਨਹੀਂ ਲਵਾਏ। ਰਾਤੀ 12 ਵਜੇ ਤੋਂ 1 ਵਜੇ ਤੱਕ ਬੋਰਡ ਲੱਗੇ, 1 ਵਜੇ ਤੋਂ ਬਾਅਦ ਉਹਨਾਂ ਨੇ ਬੋਰਡ ਲਾਏ ਨੇ, ਉਹ ਵੀ ਕੁਝ ਕੁਝ ਰਹਿ ਗਏ, ਉਹ ਸਵੇਰੇ ਲਾਏ ਨੇ। ਮਗਰ ਲੇਕਿਨ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਵੀ ਜਿਹੜਾ ਅਸੀਂ ਮੰਗਲਵਾਰ ਵਾਲੇ ਦਿਨ ਜਿਹੜਾ ਜੋ ਸਾਰੇ ਸੰਤ ਸਮਾਜ ਔਰ ਸਾਰੀਆਂ ਸੰਸਥਾਵਾਂ ਨੇ, ਸਾਡੇ ਓਮ ਪ੍ਰਕਾਸ਼ ਗੱਬਰ ਜੀ ਨੇ, ਹੋਰ ਸੰਸਥਾਵਾਂ ਨੇ ਜਿਹੜਾ ਨਿਰਣੇ ਲਿਆ ਵਾ, ਉਹ ਸਾਡਾ ਜਿਹੜਾ ਨਿਰਣੇ ਆ ਉਹ ਹੋਏਗਾ। ਸਾਡੀ 20 ਤਰੀਕ ਨੂੰ ਸਾਰੀ ਕੌਮ ਦੀ ਇੱਕ ਬੈਠਕ ਹੋ ਰਹੀ ਆ, ਉਸ ਦੇ ਵਿੱਚ ਫੈਸਲਾ ਲਿਆ ਜਾਏਗਾ, ਨਿਰਣੇ ਲਿਆ ਜਾਏਗਾ ਕਿ ਮੰਗਲਵਾਰ ਵਾਲੇ ਦਿਨ ਅਸੀਂ ਚੱਕਾ ਜਾਮ ਕਰਾਂਗੇ। ਔਰ
ਕੀ ਹੈ ਜੀ, ਮੰਗ ਕੀ ਹੈ ਪ੍ਰਸ਼ਾਸਨ?
ਇਹ ਤੇ ਜਸਬੀਰ ਸਿੰਘ FIR ਦਰਜ ਹੋਣੀ ਚਾਹੀਦੀ ਆ, ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਆ ਕਿ ਮੰਦਿਰ ਦੇ ਬਾਹਰ ਇੱਕ ਝਾੜੂ ਲਾਇਆ ਵਾ, ਉਹ ਬੜੀ ਵੱਡੀ ਬੇਅਦਬੀ ਆ।
ਪ੍ਰਧਾਨ ਜੀ, ਕੀ ਸਮਝਦੇ ਹੋ, ਸੀਐਮ ਸਾਹਿਬ ਨੇ ਇਸ ਫੈਸਲਾ ਲਿੱਤਾ ਤੇ ਇਹਨਾਂ ਦੇ ਬੰਦੇ ਇਸ ਤਰ੍ਹਾਂ ਦੇ ਮੰਦ
ਇਹ ਜੀ ਇਹਨਾਂ ਨੇ ਆਪੇ ਫੈਸਲਾ ਕਰਕੇ ਇਹਨਾਂ ਨੇ ਆਪ ਹੀ ਦੇਖੋ ਗਲਤੀਆਂ ਕਰ ਲਈਆਂ। ਇਹਦਾ ਮਤਲਬ ਕਿ ਇਹਨਾਂ ਨੂੰ ਪਤਾ ਵਾ ਵੀ ਸਾਡੇ ਸੀਐਮ ਹੈਗੇ, ਉਹਨਾਂ ਨੇ ਕੁਝ ਕਹਿਣਾ ਨਹੀਂ। ਮੈਂ ਤੇ ਸਾਰੇ ਸਮਾਜ ਅੱਗੇ ਬੇਨਤੀ ਕਰਦਾ ਵੀ ਇਹ ਜਿੰਨੇ ਵੀ ਮੈਂਬਰ ਬਣਾਏ ਨੇ, ਸੱਤ ਦੇ ਸੱਤ ਮੈਂਬਰ ਬਣਾਏ, ਸੱਤਾਂ ਨੂੰ ਲਾਈਨ ਦੇ ਵਿੱਚ ਇੱਕ ਬਿਠਾ ਕੇ ਦੇਖ ਲਓ। ਜੇ ਕਿਸੇ ਨੂੰ ਵਾਲਮੀਕੀ ਮਹਾਰਾਜ ਦੇ ਮੁਕਤੀ ਮਾਲਾ ਦਾ ਪਾਠ ਆਉਂਦਾ ਹੋਵੇ ਤੇ ਅਸੀਂ ਇਹਨਾਂ ਨੂੰ ਮੈਂਬਰ ਮੰਨਾਂਗੇ, ਜੇ ਨਹੀਂ ਆਉਂਦਾ ਤੇ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ, ਇਹਨਾਂ ਤੋਂ ਅਸਤੀਫਾ ਲਿਆ ਜਾਵੇ। ਇੰਨਾ ਕੁਝ ਕਹਿਣਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬਾਜੀ, ਕੀ ਕਾਰਨ ਹੋਇਆ ਜਿਹੜਾ ਪੁਲਿਸ ਵੱਲੋਂ ਤੁਹਾਨੂੰ ਅਰੈਸਟ?
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਮੈਂ ਲਵਪ੍ਰੀਤ ਸਿੰਘ, ਪੰਜਾਬ ਯੂਥ ਪ੍ਰਧਾਨ, ਧੂਨਾ ਸਾਹਿਬ ਟਰਸਟ ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਹਾਂ ਜੀ।
ਵੇਖੋ ਜੀ, ਜੇ ਤੁਹਾਨੂੰ ਸਾਰਿਆਂ ਨੂੰ ਪਤਾ, ਬੜੀ ਮੰਦਭਾਗੀ ਜਿਹੜਾ ਇਹਨੇ ਕੰਮ ਕੀਤਾ ਹੈ ਡਾਕਟਰ ਜਸਬੀਰ ਸੰਧੂ ਨੇ, ਇਹ ਡਾਕਟਰ ਜਾਅਲੀ ਡਾਕਟਰ ਆ, ਇਹਨੇ ਜਿਹੜਾ ਆ ਕਿਹੋ ਜਿਹੀ ਮੰਦਭਾਗੀ ਹਰਕਤ ਜਿਹੜੀ ਕੀਤੀ ਆ। ਸਾਡੇ ਇਹਨੂੰ ਸ਼ਰਾਈਨ ਬੋਰਡ ਜਿਹੜਾ ਮੈਂਬਰ ਲਿੱਤਾ ਸੀ, ਇਹਨੂੰ ਜਿਹੜਾ ਵਾ ਆਪਣਾ ਕੀ ਕਹਿੰਦੇ ਉਹਨੂੰ, ਸ਼ਰਾਈਨ ਬੋਰਡ ਤੇ ਇਹਨੂੰ ਮੈਂਬਰ ਲਿੱਤਾ ਸੀਗਾ ਉੱਥੇ, ਤੇ ਇਹਨੇ ਉੱਥੇ ਨਤਮਸਤਕ ਹੋਣ ਜਾਣਾ ਸੀ। ਇਹਨੇ ਜਿਹੜੇ ਹੋਰਡਿੰਗ ਛਪਾਈ, ਜਿੱਥੇ ਸਾਡੇ ਵਾਲਮੀਕੀ ਤੀਰਥ ਦੇ ਉੱਤੇ ਆਪਣੇ ਝਾੜੂ ਵਾਲਾ ਲੋਗੋ ਲਾਇਆ ਸੀਗਾ, ਝਾੜੂ ਵਾਲਾ ਲੋਗੋ ਲਾਇਆ ਸੀ, ਠੀਕ ਆ। ਸਾਡੇ ਸਾਰੇ ਦਲਿਤ ਭਾਈਚਾਰੇ ਨੂੰ, ਵਾਲਮੀਕੀ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ ਜਿਹੜਾ ਵਾ ਬੜਾ ਵੱਡਾ ਜਿਹੜਾ ਵਾ ਰੋਸ, ਉਹਨਾਂ ਦੇ ਦਿਲ ਨੂੰ ਠੇਸ ਪਹੁੰਚੀ ਆ। ਰੋਸ ਬੜਾ ਵੱਡਾ ਸੀ। ਅੱਜ ਧਰਨਾ ਭੰਡਾਰੀ ਪੁੱਲ ਤੇ ਕਰ ਰਹੇ ਆ, ਠੀਕ ਆ। ਵੇਖੋ, ਹੁਣ ਮੈਨੂੰ ਕੌਮ ਦੇ ਕਰਕੇ ਗੁੱਸਾ ਆਇਆ, ਮੈਂ ਪਾੜਿਆ, ਉਸੇ ਵੇਲੇ ਮੈਨੂੰ ਅਰੈਸਟ ਕੀਤਾ ਗਿਆ, ਉਸੇ ਵੇਲੇ ਮੈਨੂੰ ਅਰੈਸਟ ਕੀਤਾ ਗਿਆ, ਠੀਕ ਆ। ਉਸ ਤੋਂ ਬਾਅਦ ਅਰੈਸਟ ਕਰਕੇ ਸਾਡੀ ਜਿਹੜੀ ਡੈਮੋਕ੍ਰੇਸੀ ਦੇ ਜੋ ਰਾਈਟ ਹੈ, ਸਾਡੇ ਵਾਲਮੀਕੀ ਭਾਈਚਾਰੇ ਨੇ ਮੈਨੂੰ ਉਸੇ ਵੇਲੇ ਜਿਹੜਾ ਵਾ ਕਢਵਾਇਆ ਵਾ। ਵੇਖੋ, ਉਹਦੇ ਤੇ ਕੋਈ ਕਾਰਵਾਈ ਨਹੀਂ, ਕਿਉਂਕਿ ਉਹਨਾਂ ਦੀ ਸਰਕਾਰ ਆ, ਆਪੇ ਕਾਨੂੰਨ ਪਾਸ ਕੀਤਾ ਵਾ, ਠੀਕ ਆ, ਆਪੇ ਇਹਨਾਂ ਨੇ ਬੇਅਦਬੀ ਦਾ ਕਾਨੂੰਨ ਪਾਸ ਕੀਤਾ ਵਾ। ਸਾਰਿਆਂ ਲਈ ਜਿਹੜਾ ਵਾ ਕਾਨੂੰਨ ਇੱਕ ਆ।
ਰੌਲਾ ਪੈਂਦਾ, ਉਸ ਤੋਂ ਬਾਅਦ ਹੋਰਡਿੰਗ ਬੋਰਡ ਕਈ ਹਿੱਸਿਆਂ ਤੋਂ ਹਟਾਏ ਵੀ ਗਏ।
ਹਟਾਏ ਜਾਂਦੇ, ਉਹ ਗਲਤੀ ਕੀਤੀ ਤੇ ਉਹਨਾਂ ਨੇ ਚੁੱਕਣੇ ਸੀਗੇ।
ਹਾਂ, ਹੁਣ ਗੱਲਬਾਤ ਹੋਈ, ਕੀ ਕਰ
ਗੱਲਬਾਤ ਕੁਛ ਨਹੀਂ, ਉੱਤੇ ਕੋਈ ਕਾਰਵਾਈ ਨਹੀਂ ਆ ਤੇ ਮੇਰੇ ਤੇ ਉਸੇ ਵੇਲੇ ਕਾਰਵਾਈ ਆ, ਮੈਨੂੰ ਉਸੇ ਵੇਲੇ ਫੜ ਲਿਆ ਗਿਆ। ਮੰਗ ਇਹੀ ਕਰਦੇ ਆ, ਮੇਰੇ ਤੇ ਜਿਹੜੀ ਕਾਰਵਾਈ ਬਣਦੀ ਕਰ ਦਿਓ, ਮੈਨੂੰ ਨਹੀਂ ਕੋਈ ਪਰਵਾਹ, ਪਰ ਜਿਹੜਾ ਇੱਥੇ ਕਾਰਵਾਈ ਵੀ ਕੀਤੀ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੀ ਸਰ, ਜਿਹੜਾ ਧਰਨਾ ਲਗਾਇਆ ਗਿਆ ਸੀਗਾ, ਤੁਹਾਡੇ ਵੱਲੋਂ ਸ਼ਾਸਨ ਦਵਾ ਕੇ ਲਗਾਇਆ ਗਿਆ, ਕੀ ਕਹਿਣਾ?
ਇਸ ਤਰ੍ਹਾਂ ਜੀ, ਜੋ ਵਾਲਮੀਕ ਬਰਾਦਰੀ ਦੇ ਵਿੱਚ ਇੱਕ ਪੋਸਟ ਨੂੰ ਲੈ ਕੇ ਜਿਹੜਾ ਰੋਸ ਚੱਲ ਰਿਹਾ ਸੀ, ਉਹਦੇ ਸੰਬੰਧੀ ਇਹਨਾਂ ਦੇ ਸਾਰੇ ਜਿਹੜੇ ਮੁਖੀ ਨੇ, ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਨਾਲ ਗੱਲ ਕੀਤੀ ਵੀ ਜਿਹੜਾ ਜੋ ਵੀ ਇਸ਼ੂ ਆ, ਇਹਦੇ ਉੱਤੇ ਵੱਖ ਬੈਠ ਕੇ ਵਿਚਾਰ ਕਰਕੇ ਜੋ ਵੀ ਇਹਦਾ ਅਗਲਾ ਹੱਲ ਕੋਈ ਨਿਕਲਦਾ ਵਾ, ਉਹ 2-4 ਦਿਨ ਆਉਣ ਵਾਲੇ ਦਿਨਾਂ ਵਿੱਚ ਜਲਦੀ ਕਰ ਲਿਆ ਜਾਏ। ਜੋ ਇਹਨਾਂ ਨੇ ਸਾਡੇ ਗੱਲ ਨੂੰ ਮੰਨ ਕੇ ਜਿਹੜਾ ਆਪਣਾ ਧਰਨਾ ਵਾ, ਉਹ ਜਿਹੜਾ ਪੋਸਟਪੋਨ ਕਰ ਦਿੱਤਾ ਤੇ 4 ਦਿਨ ਦਾ ਜਿਹੜਾ ਪ੍ਰਸ਼ਾਸਨ ਨੂੰ ਸਮਾਂ ਦਿੱਤਾ।
ਸਰ ਜੀ, ਪੋਸਟਰ ਵੀ ਪਾੜੇ ਗਏ ਆ?
ਪੋਸਟਰ ਜਿਹੜੇ ਜੀ, ਉਹ ਐਕਚੁਅਲੀ ਜਿਹੜੇ ਤੇ ਕੋਈ ਇਤਰਾਜ਼ ਸੀ ਨਾ ਜੀ, ਜਿਹੜੇ ਪੋਸਟਰਾਂ ਤੇ, ਉਹ ਆਲਰੇਡੀ ਜਿਹੜੇ ਆ ਜੀ, ਉਹ ਲਵਾ ਦਿੱਤੇ ਗਏ ਸੀ। ਜਿਹੜੇ ਉਹ ਕਈ ਵਾਰ ਗੱਲਾਂ ਹੁੰਦੀਆਂ ਜਿਹੜੀਆਂ ਅਚਾਨਕ ਜਿਹੜੀਆਂ ਹੋ ਜਾਂਦੀਆਂ ਨੇ। ਮਤਲਬ ਉਹ ਜਿਹੜਾ ਵਾ ਕਿਸੇ ਨੇ ਜਾਣਬੁੱਝ ਕੇ ਨਹੀਂ ਕੀਤੀਆਂ ਹੁੰਦੀਆਂ, ਉਹ ਸਿਰਫ ਕਲੈਰੀਕਲ ਮਿਸਟੇਕ ਹੋ ਜਾਂਦੀ। ਉਹਦੇ ਤੇ ਆਪਾਂ ਬਹਿ ਕੇ ਵਿਚਾਰ ਕਰਕੇ ਤੇ ਹੱਲ ਕੱਢ ਲਿਆ ਜਾਏ।